ਸੋ ਅੱਜ ਅਸੀਂ ਬਾਣੀ ਦੇ ਵਿੱਚੋਂ ਜੋ ਸਿੱਖਾਂਗੇ ਉਹ ਹੈ ਕਿ ਤੁਸੀਂ ਆਪਣੇ ਹਰ ਤਰ੍ਹਾਂ ਦੇ ਹਲਾਤਾਂ ਦੇ ਵਿੱਚੋਂ ਫ਼ਤਹਿ ਦੇ ਨਾਲ ਬਾਹਰ ਆ ਰਹੇ ਹੋ। ਹਾਲੇਲੂਇਆ। ਇੱਕ ਹੁੰਦਾ ਕਿ ਤੁਸੀਂ ਆਪਣੇ ਹਾਲਾਤਾਂ ਚੋਂ ਬਾਹਰ ਆ ਰਹੇ ਹੋ, ਪਰ ਤੁਸੀਂ ਆਪਣੇ ਹਾਲਾਤਾਂ ਦੇ ਵਿੱਚੋਂ ਫ਼ਤਹਿ ਦੇ ਨਾਲ ਬਾਹਰ ਆ ਰਹੇ ਹੋ। ਹਾਲੇਲੂਇਆ। ਤੇ ਤੁਸੀਂ ਹੁਣ ਮੇਰੇ ਪਿੱਛੇ ਬੋਲਣਾ ਆ, ਬੋਲੋ, ਹੇ ਯਹੋਵਾ, ਮੈਂ ਤੇਰੀ ਹੀ ਸ਼ਰਨ ਆਇਆ ਹਾਂ, ਮੈਨੂੰ ਕਦੇ ਲੱਜਿਆਵਾਨ ਨਾ ਹੋਣ ਦੇ। ਆਪਣੇ ਧਰਮ ਨਾਲ ਮੇਰਾ ਛੁਟਕਾਰਾ ਕਰ ਤੇ ਮੈਨੂੰ ਛੁਡਾ, ਮੇਰੇ ਵੱਲ ਕੰਨ ਧਰ ਤੇ ਮੈਨੂੰ ਬਚਾ। ਆਮੀਨ, ਆਮੀਨ, ਆਮੀਨ। ਯਾਦ ਰੱਖਿਓ, ਜਿਹੜਾ ਮਨੁੱਖ ਵੀ ਯਹੋਵਾ ਪਰਮੇਸ਼ਵਰ ਜੀ ਦੀ ਸ਼ਰਨ ਵਿੱਚ ਆਉਂਦਾ ਆ, ਉਹ ਕਦੇ ਵੀ ਸ਼ਰਮਿੰਦਾ ਨਹੀਂ ਹੁੰਦਾ। ਹਾਲੇਲੂਇਆ। ਵਚਨ ਚ ਲਿਖਿਆ, ਸ਼ਰਮਿੰਦੇ ਉਹ ਹੋਣਗੇ ਜਿਹੜੇ ਮੱਲੋ ਮੱਲੀ ਤੇਰੇ ਨਾਲ ਵੈਰ ਰੱਖਦੇ ਆ। ਹਾਲੇਲੂਇਆ। ਪਰ ਜਿਹੜੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ ਆ, ਵਚਨ ਦੇ ਵਿੱਚ ਲਿਖਿਆ, ਉਹਨਾਂ ਦੇ ਚਿਹਰੇ ਉਜਵਲ ਹੋ ਜਾਣਗੇ। ਹਾਲੇਲੂਇਆ। ਤਾਂ ਅਗਰ ਤੁਸੀਂ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ ਹੋ ਤੇ ਤੁਹਾਡੇ ਚਿਹਰੇ ਰੋਸ਼ਨ ਹੋਣ ਜਾ ਰਹੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੁਹਾਡੇ ਚਿਹਰੇ ਚਮਕਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਰ ਜਿਹੜੇ ਤੁਹਾਡੇ ਨਾਲ ਵੈਰ ਰੱਖਣਗੇ, ਸ਼ਰਮਿੰਦੇ ਉਹ ਹੋਣਗੇ। ਆਮੀਨ। ਸੋ ਇਹ ਜੋ ਤੁਸੀਂ ਬੋਲਿਆ ਆ, ਇਹ ਜ਼ਬੂਰ ਇਕਹੱਤਰ ਉਹਦੀ ਪਹਿਲੀ ਤੇ ਦੂਜੀ ਆਇਤ ਆ, ਜੋ ਆਪਾਂ ਬੋਲਿਆ ਨਾ ਤੁਸੀਂ ਮੇਰੇ ਪਿੱਛੇ, ਹੇ ਯਹੋਵਾ ਮੈਂ ਤੇਰੀ ਸ਼ਰਨ ਆਇਆ ਹਾਂ। ਤਾਂ ਐਵਰੀ ਡੇ ਇਸ ਵਰਡ ਨੂੰ ਤੁਸੀਂ ਬੋਲਣਾ ਆ। ਐਵਰੀ ਮਾਰਨਿੰਗ ਤੁਸੀਂ ਇਸ ਵਰਡ ਨੂੰ ਬੋਲਣਾ। ਹਰ ਰੋਜ਼, ਹਰ ਸਵੇਰੇ ਤੁਸੀਂ ਇਹ ਸ਼ਬਦ ਜਿਹੜੇ ਆ ਇਹ ਬੋਲਣੇ ਆ। ਜ਼ਬੂਰ ਇਕਹੱਤਰ ਨੰਬਰ, ਉਹਦੀ ਪਹਿਲੀ ਤੇ ਦੂਜੀ ਆਇਤ, ਹੇ ਯਹੋਵਾ ਮੈਂ ਤੇਰੀ ਹੀ ਸ਼ਰਨ ਆਇਆ ਹਾਂ, ਮੈਨੂੰ ਕਦੇ ਲੱਜਿਆਵਾਨ ਨਾ ਹੋਣ ਦੇ। ਆਪਣੇ ਧਰਮ ਨਾਲ ਮੇਰਾ ਛੁਟਕਾਰਾ ਕਰ ਅਤੇ ਮੈਨੂੰ ਛੁਡਾ, ਮੇਰੇ ਵੱਲ ਕੰਨ ਧਰ ਤੇ ਮੈਨੂੰ ਬਚਾ। ਹਾਲੇਲੂਇਆ।